ਸਾਨੂੰ ਜ਼ਮੀਨਾਂ ਨਹੀਂ ਚਾਹੀਦੀਆਂ, ਹੈਂ, ਸਾਨੂੰ ਹਿੱਸੇ ਨਹੀਂ ਚਾਹੀਦੇ। ਅਸੀਂ ਕ- ਵੱਟਾਂ ਤੇ ਜਾਂਦੇ ਜੱਟਾਂ ਤੇ, ਸਾਨੂੰ ਕੀ ਕੀ ਕੁਛ ਬੋਲਦੇ ਨੇ। ਸਾਗ ਤੋੜ ਲੈਂਦੇ, ਉਹ ਵੀ ਖੋਹ ਲੈਂਦੇ ਨੇ। ਲੈ ਕੇ ਜਾਵਾਂਗੇ, ਲੈ ਕੇ ਜਾਵਾਂਗੇ ਆਪਦਾ ਹੱਕ। ਅਸੀਂ ਵੀ ਇੱਥੇ ਜੰਮਿਆ ਇਹ ਧਰਤੀ ਤੇ, ਸਾਡੀ ਵੀ ਮਾਂ ਇਹ ਧਰਤੀ। ਅਸੀਂ ਅੱਜ ਮਰਿਆ ਬਰਾਬਰੀ ਦਾ, ਸਾਡੀ ਮਾਂ ਹੈ ਹੀ ਨਹੀਂ। ਜਦੋਂ ਸਾਡੇ ਕੋਲ ਕੋਈ ਹਿੱਸਾ ਨਹੀਂ, ਸਾਡੀ ਮਾਂ ਵੀ ਨਹੀਂ ਹੈਗੀ। ਸਾਡੀ ਉਹਦੇ ਮਾਂ ਸਾਡੇ ਹੱਥ ਚ ਆਊ ਜਿੱਦੇ ਸਾਨੂੰ ਹੱਕ ਮਿਲੂ। ਸ਼ੁਕਰਾ ਲੈ ਜਾਣ ਜੇਲਾਂ 'ਚ, ਲੈ ਜਾਣ ਜੇਲਾਂ 'ਚ, ਰੋਟੀਆਂ ਖਾ ਲਾਂਗੇ। ਮੁਰਦਾਬਾਦ। ਸਾਨੂੰ ਇਹ ਦੱਸ ਦਿਓ, ਜ਼ਮੀਨ ਕਿਹਦੀ ਮਾਂ ਗੀ? ਜ਼ਮੀਨ ਕਿਹਦੀ ਮਾਂ? ਸਾਡੀ ਵੀ ਨਾਲ ਹੀ ਆ। ਅੱਜ ਅਸੀਂ ਕਿਸੇ ਦੇ ਜਦੋਂ ਸਾਗ ਮਲ ਪੱਟ ਲੈਂਦੇ ਆ, ਝੁੱਗੇ ਲਾ ਕੇ ਜੱਟ, ਉਹ ਵੀ ਲਹਾ ਲੈਂਦੇ ਨੇ, ਉਹ ਵੀ ਸਾਥੋਂ ਖੋਹ ਲੈਂਦੇ ਨੇ। ਸਾਡੇ ਸਾਗ ਮੁੱਲ ਨਾ ਪੱਟੋ, ਉਹ ਵੀ ਸਾਨੂੰ ਗ- ਨੰਗੇ ਹੋ ਕੇ ਖੜ ਜਾਂਦੇ ਜੱਟ ਮੂਹਰੇ।
ਕੋਈ ਗੱਲ ਨਹੀਂ, ਕੋਈ ਫੇਰ ਆਵਾਂਗੇ ਜੀ, ਅਸੀਂ ਆਵਾਂਗੇ ਜੀ, ਅਸੀਂ ਹਟਦੇ ਨਹੀਂ ਅਸੀਂ ਜੀ।
ਕੋਈ ਗੱਲ ਨਹੀਂ ਜੀ, ਅਸੀਂ ਆਪੇ ਉਹ ਕਰਾਂਗੇ। ਹਾਂ, ਆਵਾਂਗੇ, ਹਟਦੇ ਨਹੀਂ ਜੀ।
ਕਿ ਖਿੱਚ ਖਿੱਚ ਕੇ ਬੱਸਾਂ 'ਚ ਬਿਠਾਇਆ ਜਾ ਰਿਹਾ ਹੈ। ਪੁਲਿਸ ਵੱਲੋਂ ਜਿਹੜੀ ਹੈ ਖਿੱਚ ਖਿੱਚ ਕੇ ਬੱਸਾਂ ਦੇ ਵਿੱਚ ਜਿਹੜਾ ਉਹ ਬਿਠਾਇਆ ਜਾ ਰਿਹਾ ਹੈ।
ਮਾਰ ਜਾਣ ਜਿੱਥੇ ਲਿਜਾ ਕੇ ਮਾਰਨਾ ਸੀ, ਮਰਨ ਨੂੰ ਤਿਆਰ ਆ। ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਜਿਹੜੇ ਰਾਹ ਤੇ ਜੱਟ ਆਏ ਨੇ, ਜ਼ਿਮੀਦਾਰ ਆਏ ਨੇ, ਜ਼ਮੀਨਾਂ ਮਿਲੀਆਂ ਨੇ, ਉਸ ਰਾਹ ਅਸੀਂ ਆਏ। ਉਹਨਾਂ ਦੀ ਕਿਹੜਾ ਹੋਰ ਮਾਂ ਵੀ ਸਾਡੀ ਮਾਂ ਨਹੀਂ? ਸਾਡੀ ਵੀ ਮਾਂ। ਅਸੀਂ ਜ਼ਮੀਨ ਮੰਗਦੇ, ਸਾਨੂੰ ਵੀ ਹਿੱਸਾ ਮਿਲਣਾ ਚਾਹੀਦਾ।
ਜ਼ੈਡ ਪੀ ਐਸ ਸੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਵੀਹ ਤਰੀਕ ਦਾ ਐਲਾਨ ਕੀਤਾ ਗਿਆ ਸੀ ਕਿ ਵੀਹ ਤਰੀਕ ਨੂੰ ਜੀਂਦ ਦੇ ਰਾਜੇ ਦੀ ਬੀੜ ਐਸਵਾਨ ਨੌ ਸੌ ਸਤਾਈ ਏਕੜ ਜ਼ਮੀਨ ਦੇ ਉੱਤੇ ਬੇਜ਼ਮੀਨੇ ਕਿਸਾਨਾਂ ਮਜ਼ਦੂਰਾਂ ਦਾ ਕਬਜ਼ਾ ਕਰਵਾਇਆ ਜਾਣਾ ਹੈ, ਜਿਹਨੂੰ ਲੈ ਕੇ ਅੱਜ ਵੱਡੇ ਪੱਧਰ ਤੇ ਤਿਆਰੀਆਂ ਸੀ, ਪਰ ਪੁਲਿਸ ਬੀਤੇ ਦੋ ਦਿਨਾਂ ਤੋਂ ਆਪ ਖੁਦ ਤਿਆਰੀ ਦੇ ਵਿੱਚ ਸੀ। ਬੀਤੇ ਦੋ ਦਿਨਾਂ ਤੋਂ ਲਗਾਤਾਰ ਗ੍ਰਿਫਤਾਰੀਆਂ ਪਾਈਆਂ ਜਾ ਰਹੀਆਂ ਸੀ, ਅਰੈਸਟ ਪਾਈਆਂ ਜਾ ਰਹੀਆਂ ਸੀ, ਜਿਹਦੇ ਕਰਕੇ ਜਿਹੜਾ ਅੱਜ ਮਜ਼ਦੂਰ ਪਹੁੰਚੇ ਤਾਂ ਜਿਹੜੇ ਵੱਖ-ਵੱਖ ਜਗ੍ਹਾ ਦੇ ਉੱਤੇ ਉਹਨਾਂ ਨੂੰ ਅਰੈਸਟ ਕੀਤਾ ਗਿਆ, ਗ੍ਰਿਫਤਾਰ ਕੀਤਾ ਗਿਆ। ਇਹ ਸਾਰੀ ਘਟਨਾ ਚੱਲੀ। ਤਾਂ ਹੁਣ ਵੀ ਜਿਹੜੀ ਹੈ ਤਸਵੀਰ ਇਸ ਵਕਤ ਉੱਥੋਂ ਦੀ ਹੈ ਜਿੱਥੋਂ ਇਹ ਰਸਤਾ ਜਾਂਦਾ, ਜਿੱਥੇ ਵੱਡੇ ਪੱਧਰ ਉੱਤੇ ਬੈਰੀਕੇਡਿੰਗ ਕੀਤੀ ਗਈ ਹੈ, ਵੱਡੇ ਪੱਧਰ ਦੇ ਉੱਤੇ ਪੁਲਿਸ ਪ੍ਰਸ਼ਾਸਨ ਲੱਗਿਆ ਹੋਇਆ, ਉਹ ਸਾਰੇ ਦੇ ਦਰਮਿਆਨ ਜਿਹੜਾ ਰੋਕਿਆ ਜਾ ਰਿਹਾ। ਮਲੇਰਕੋਟਲਾ, ਪਟਿਆਲਾ, ਵੱਖ-ਵੱਖ ਜਗ੍ਹਾ ਗ੍ਰਿਫਤਾਰੀਆਂ ਪਾਈਆਂ ਜਾ ਰਹੀਆਂ, ਗ੍ਰਿਫਤਾਰੀਆਂ ਪਾ ਕੇ ਇੱਕ ਪਾਸੇ ਬਿਠਾਇਆ ਜਾ ਰਿਹਾ ਜਾਂ ਪਹੁੰਚਣ ਨਹੀਂ ਦਿੱਤਾ ਜਾ ਰਿਹਾ। ਤਾਂ ਅਜਿਹੇ ਹਾਲਾਤ ਦੇ ਵਿੱਚ ਜਦੋਂ ਮਜ਼ਦੂਰ ਆਪਣੀਆਂ ਜ਼ਮੀਨਾਂ ਤੇ ਜਿਹੜੀ ਹੈ ਜਿਹੜੀ ਹੈ ਰਾਜੇ ਦੀ ਜ਼ਮੀਨ ਤੇ ਜਿਹੜਾ ਉਹ ਕਬਜ਼ਾ ਕਰਨ ਜਿਹੜੇ ਆ ਉਹ ਪਹੁੰਚੇ ਸੀ, ਪਹੁੰਚਣ ਤੋਂ ਪਹਿਲਾਂ ਹੀ ਗ੍ਰਿਫਤਾਰੀਆਂ ਪੈ ਚੁੱਕੀਆਂ। ਤੁਸੀਂ ਵੀ ਰਾਜੇ ਦੀ ਇੱਥੇ ਹੀ ਆਏ ਸੀ ਜੀ? ਕਿੱਥੋਂ ਆਏ ਸੀ?
ਅਸੀਂ ਤਾਂ ਭੋਗ ਤੇ ਜਾਂਦੇ ਵੀਰ ਜੀ, ਅਸੀਂ ਤਾਂ ਭੋਗ ਤੇ ਜਾਂਦੇ
ਭੋਗ ਤੇ ਜਾਂਦੇ ਆ।
ਭੋਗ ਤੇ ਜਾਂਦੇ ਸੀ ਜੀ।
ਭੋਗ ਤੇ ਜਾਂਦੇ ਵੀਰ ਜੀ ਅਸੀਂ ਘਰਾਚੋਂ।
ਰਾਜੋ ਘਰਾਚੋਂ ਜੀ, ਘਰਾਚੋਂ।
ਹੂੰ
ਕੀ ਪਤਾ ਜੀ, ਅਸੀਂ ਕਿਹੜਾ ਧਰਨੇ ਤੇ ਜਾਂਦੇ ਜੀ, ਅਸੀਂ ਤਾਂ ਭੋਗ ਤੇ ਜਾਂਦੇ ਸੀ।
ਨਾ, ਅਸੀਂ ਤਾਂ ਭੋਗ ਤੇ ਜਾਂਦੇ।
ਸਾਡੇ ਤਾਂ ਉੱਥੇ ਉਹ ਮਰ ਗਏ ਹੋਈ ਆ। ਦੇਖੋ ਤਾਂ ਸਹੀ ਸਾਡੀ ਹਾਲਤ ਕੀ ਹੋਈ ਪਈ ਆ। ਕੰਮਾਂ ਕਾਰਾਂ ਦੇ ਬੱਲੀਆਂ ਚੁਗਦੇ ਅਸੀਂ ਆਏ ਆ ਜੀ। ਹੁਣ ਸਾਨੂੰ ਕੀ ਪਤਾ ਜੀ ਵੀ ਮੂਹਰੇ ਧਰਨਾ ਲੱਗਿਆ ਹੋਇਆ, ਅਸੀਂ ਇੱਧਰ ਦੀ ਵਾਲੇ ਜੀ ਘਰਾਚੋਂ ਭੋਗ ਤੇ ਜਾਣਾ ਜੀ ਅਸੀਂ।
ਕੀ ਕਹਿੰਦੀ ਹੈ ਪੁਲਿਸ?
ਹੁਣ ਕਹਿੰਦੇ ਤੁਹਾਨੂੰ ਗ੍ਰਿਫਤਾਰ ਕਰਾਂਗੇ। ਗ੍ਰਿਫਤਾਰ ਸਾਨੂੰ ਕਾਹਤੋਂ ਕਰੋਗੇ? ਅਸੀਂ ਤਾਂ ਭੋਗ ਤੇ ਜਾਂਦੇ ਹਾਂ। ਸਾਡੀ ਹਾਲਤ ਤਾਂ ਦੇਖ ਲਓ ਕੀ ਹੋਈ ਪਈ ਆ।
ਗੱਲਾਂ ਕੀ ਕਰਦੇ ਹੋ ਤੁਸੀਂ? ਹੋਰ ਜੀ ਭੋਗ ਤੇ ਜਾਣਾ ਜੀ, ਸਾਨੂੰ ਲੰਘਣ ਦੇ। ਘਰਾਚੋਂ ਜਾਣਾ ਜੀ। ਉਹ ਪਹਿਲੇ ਸਾਨੂੰ ਉਧਰ ਮੋੜ ਤਾਂ ਕਹਿੰਦੇ ਉਧਰ ਦੀ ਜਾਓ, ਹੁਣ ਕਹਿੰਦੇ ਨੇ ਇੱਧਰ ਦੀ ਜਾਓ। ਅਸੀਂ ਕਿੱਧਰ ਦੀ ਜਾਈਏ? ਮੂਹਰੇ ਸਾਨੂੰ ਢੀਕ ਰਹੇ ਨੇ, ਕੱਫਣ ਸਾਡੇ ਲਵੇ ਪਿਆਗਾ, ਉਹ ਫੋਨ ਤੇ ਫੋਨ ਕਰੀ ਜਾਂਦੇ ਨੇ। ਕੀ ਗੱਲ, ਉਦੋਂ ਨੂੰ ਸਾਡਾ ਉਹ ਹੋ ਜੂ। ਹਾਂ।
ਤਾਂ ਅੱਗੇ ਵੀ ਜਿਹੜੀ ਆ ਉਹ ਗ੍ਰਿਫਤਾਰੀ ਕੀਤੀ ਜਾ ਰਹੀ ਹੈ, ਉਤਾਰਿਆ ਜਾ ਰਿਹਾ। ਦੋ ਜਿਨ੍ਹਾਂ ਨੂੰ ਛੋਟੇ ਹਾਥੀ ਕਹਿ ਦਿੱਤਾ ਜਾਂਦਾ ਉਹ ਹੈ। ਤਾਂ ਪੁਲਿਸ ਵੱਲੋਂ ਪਹਿਲਾਂ ਪਟਿਆਲਾ, ਜਿਹੜੇ ਆ ਮਲੇਰਕੋਟਲਾ, Sangrur, ਜਿੱਥੇ ਜਿੱਥੇ ਵੀ ਜਿਹੜੇ ਆ ਉਹ
ਕਮੇਟੀ ਜਿੰਦਾਬਾਦ ਜਿੰਦਾਬਾਦ। ਜ਼ਮੀਨ ਧਰਨੇ 'ਚ ਜਾਵਾਂਗੇ। ਹਾਂ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਡਰਦੇ ਨਹੀਂ ਤੇਰੇ ਕੁੰਡਿਆਂ ਤੋਂ।
ਇਹ ਕੀ ਮਸਲਾ ਹੈ? ਕੀ ਕਿਹੜੀ ਜ਼ਮੀਨ ਤੇ ਤੁਸੀਂ ਕਬਜ਼ਾ ਕਰਨ ਜਾ ਰਹੇ ਹੋ? ਕਿਹੜੀ ਜ਼ਮੀਨ ਦੇ ਉੱਤੇ ਹੱਕ ਲੈਣਾ ਹੈ?
ਜ਼ਮੀਨ ਜਿਹੜੀ ਇੱਥੇ ਬੀੜ 'ਚ ਪਈ ਹੈ ਜੀ, ਨੌ ਸੌ ਸਤਾਈ ਏਕੜ ਸਤਬੀਰ ਰਾਜੇ ਦੀ, ਉਹ ਤੇ ਜਿਹੜੇ ਬਾਹਰਲੇ ਲੋਕਾਂ ਦਾ ਕਬਜ਼ਾ ਗਾ, ਉਹ ਸਾਡੇ ਬੇਜ਼ਮੀਨੇ ਕਿਸਾਨਾਂ ਤੇ ਮਜ਼ਦੂਰਾਂ 'ਚ ਵੰਡਣੀ ਚਾਹੀਦੀ ਆ, ਤੇ ਉਹਦੇ ਤੇ ਅਸੀਂ ਕਬਜ਼ਾ ਲੈਣ ਜਾ ਰਹੇ ਸੀਗੇ।
ਤਾਂ ਤੁਹਾਨੂੰ ਗ੍ਰਿਫਤਾਰ ਕਰ ਲਿਆ।
ਕੋਈ ਗੱਲ ਨਹੀਂ, ਅਸੀਂ ਆਈਆਂ ਗ੍ਰਿਫਤਾਰੀਆਂ ਤੋਂ ਨਹੀਂ ਡਰਦੇ, ਸਾਨੂੰ ਹੋਰ ਮੌਕਾ ਮਿਲੂਗਾ।
ਵਧੀਆ ਗ੍ਰਿਫਤਾਰ ਕਰ ਲਿਆ, ਅਸੀਂ ਰੋਟੀ ਸਿਖਾਈ ਖਾ ਲਾਂਗੇ। ਹਾਂ, ਅੱਜ ਅਸੀਂ ਕਿਸੇ ਦੇ ਸਾਗ ਮਾਲ ਪੱਟ ਲੈਂਦੇ ਆ, ਝੁੱਗੇ ਲਾ ਕੇ ਜੱਟ ਉਹ ਵੀ ਲਹਾ ਲੈਂਦੇ ਨੇ, ਉਹ ਵੀ ਸਾਥੋਂ ਖੋਹ ਲੈਂਦੇ ਨੇ, ਸਾਡੇ ਸਾਗ ਮੁੱਲ ਨਾ ਪੱਟੋ। ਉਹ ਵੀ ਸਾਨੂੰ ਨੰਗੇ ਹੋ ਕੇ ਖੜ ਜਾਂਦੇ ਜੱਟ ਮੂਹਰੇ। ਅਸੀਂ ਸਰ ਸਾਨੂੰ ਇਹ ਦੱਸ ਦਿਓ,
ਮਤਲਬ ਤੁਸੀਂ ਆਪਦੇ ਹੱਕ ਲੈਣਾ?
ਹਾਂ, ਅਸੀਂ ਹੱਕ ਲੈਣਾ। ਸਾਨੂੰ ਇਹ ਦੱਸ ਦਿਓ ਜ਼ਮੀਨ ਕਿਹਦੀ ਮਾਂ ਗੀ? ਜ਼ਮੀਨ ਕਿਹਦੀ ਮਾਂ? ਸਾਡੀ ਵੀ ਨਾਲ ਹੀ ਆ। ਜ਼ਮੀਨ ਕਿਹਨੇ ਜੰਮੀ ਆ, ਅਸੀਂ ਉੱਥੇ ਵਗ ਜਾਂਗੇ, ਅਸੀਂ ਉੱਥੇ ਵਗ ਜਾਂਗੇ।
ਜਿੰਦਾਬਾਦ ਮਜ਼ਦੂਰ ਏਕਤਾ ਜਿੰਦਾਬਾਦ,
ਜਿਹਨੇ ਜ਼ਮੀਨ ਜੰਮੀ ਆ, ਅਸੀਂ ਉੱਥੇ ਜਾਵਾਂਗੇ। ਆਖਰ ਨੂੰ ਅਸੀਂ ਜਿਹੜੇ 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 ਰਾਹ ਤੇ ਜਿਹੜੇ ਰਾਹ ਤੇ ਜੱਟ ਆਏ ਨੇ, ਜ਼ਿਮੀਂਦਾਰ ਆਏ ਨੇ, ਜ਼ਮੀਨਾਂ ਮਿਲੀਆਂ ਨੇ, ਉਸ ਰਾਹ ਅਸੀਂ ਆਏ।
ਮਜ਼ਦੂਰ ਏਕਤਾ ਜਿੰਦਾਬਾਦ। ਕਿਉਂਕਿ
ਉਹਨਾਂ ਦੀ ਕਿਹੜਾ ਹੋਰ ਮਾਂ ਵੀ ਸਾਡੀ ਮਾਂ ਨਹੀਂ, ਸਾਡੀ ਵੀ ਮਾਂ।
ਅਸੀਂ ਲੈਂਡ ਸੀਲਿੰਗ ਐਕਟ ਲਾਗੂ ਕਰਵਾਵਾਂਗੇ ਜੀ,
ਅਸੀਂ ਜ਼ਮੀਨ ਮੰਗਦੇ, ਸਾਨੂੰ ਵੀ ਹਿੱਸਾ ਮਿਲਣਾ ਚਾਹੀਦਾ। ਸਾਨੂੰ ਹਾਂ ਕਬਜ਼ਾ ਲੈਣਾ ਹੈ, ਸਾਨੂੰ ਹਿੱਸਾ ਮਿਲਣਾ ਚਾਹੀਦਾ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਗੁੰਡਾਗਰਦੀ ਹੈ ਇਹ ਸਰਕਾਰ ਦੀ, ਅਸੀਂ ਹਰ ਹਾਲਤ 'ਚ ਜਾਣ ਦੀ ਕੋਸ਼ਿਸ਼ ਕਰਾਂਗੇ ਜੀ।
ਡਰਦੇ ਨਹੀਂ ਫਿਰ ਤੁਸੀਂ ਸਰਕਾਰ?
ਨਹੀਂ ਵੀਰੇ, ਡਰਦੇ ਨਹੀਂ ਹੈਗੇ, ਡਰਦੇ ਕੋਈ ਡਰਨ ਦੀ ਲੋੜ ਹੀ ਨਹੀਂ ਹੈਗੀ।
ਇਹ ਤਾਂ ਕੀ ਪਤਾ ਕਦੋਂ ਕਿੰਨਾ ਦਿਨ ਰੱਖਣ। ਹਾਂਜੀ,
ਆਪਾਂ ਜਿਵੇਂ ਆਪਾਂ ਨੇ ਉਵੇਂ ਇਹ ਵੀ ਭੈਣ ਭਾਈ ਨੇ ਸਾਡੇ ਹੀ ਨੇ, ਇਹ ਵੀ ਆਪਣੀ ਨੇ।
ਤੇ ਤੁਸੀਂ ਵੀ ਸਾਡੇ ਹੋਗੇ, ਅਸੀਂ ਕਿਸੇ ਖਾਤਰ ਨਹੀਂ, ਆਪਦੇ ਖਾਤਰ ਹੈਗਾ।
ਕੀ ਕਰਨਾ ਹੈ? ਜ਼ਮੀਨ ਕਬਜ਼ਾ ਲੈਣਾ ਹੈ ਜ਼ਮੀਨ,
ਹਾਂ, ਜ਼ਮੀਨ ਦਾ ਕਬਜ਼ਾ ਲੈਣਾਗਾ।
ਹੱਕ ਜਮਾਉਣਾ ਜ਼ਮੀਨਾਂ ਤੇ?
ਹਾਂ, ਆਪਦੇ ਹੱਕ ਜਮਾਵਾਂਗੇ ਜੀ।
ਹੱਕ ਲੈਣੇ ਹੱਕ ਲੈਣੇ ਆਉਂਦੇ ਜੀ ਅਸੀਂ।
ਹਾਂ,
ਇਹਨਾਂ ਦੀ ਡਿਊਟੀਆਂ ਨੇ। ਹਾਂਜੀ, ਅਸੀਂ ਇਹਨਾਂ ਨਾਲ ਕੀ ਲੜਨਾ ਸੀ? ਕੋਈ ਨਾ ਜੀ, ਕੋਈ ਨਾ, ਕੋਈ ਮਰ ਜਾਂਗੇ, ਕੋਈ ਡਰ ਨਹੀਂ। ਸਾਡਾ ਰੌਲਾ ਸਰਕਾਰ ਮਰ ਜਾਂਗੇ, ਡਰ ਕੋਈ ਡਰ ਨਹੀਂ ਹੈਗਾ।
ਹਾਂ, ਮਰਜ਼ੀ ਰੋਜ਼ ਲੈ ਜਾਵਾਂਗੇ। ਹਾਂ ਹਾਂ,
ਆਪਦਾ ਹੱਕ ਨਹੀਂ ਪਰ ਛੱਡਾਂਗੇ, ਮਰਨਾ ਮਨਜ਼ੂਰ ਆ ਪਰ ਅਸੀਂ ਆਪਦਾ ਹੱਕ ਨਹੀਂ ਛੱਡਾਂਗੇ।
ਹਾਂਜੀ, ਗੱਡੀਆਂ 'ਚ ਬੈਠੇ ਹੋ, ਨੌਕਰੀਆਂ ਕਰਦੇ, ਸਾਨੂੰ ਵੀ ਚਾਹੀਦਾ ਕੁਛ। ਅਸੀਂ ਵੀ ਬੱਚੇ ਪਾਲਣੇ ਨੇ, ਅਸੀਂ ਲੋਕਾਂ ਮੂਹਰੇ ਹੱਥ ਥੋੜੀ ਅੱਡਾਂਗੇ ਹੁਣ ਤੱਕ।
ਕਿੰਨੇ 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 ਜਣੇ ਆਏ ਸੀ ਤੁਸੀਂ? ਕਿੰਨੇ ਸੀ ਕੁੱਲ? ਕਿਹੜੇ ਪਿੰਡੋਂ ਆਏ ਸੀ?
ਅਸੀਂ ਅਸੀਂ ਕਿਲਾ ਹਕੀਮਾਂ ਤੋਂ।
ਕਿਲਾ ਹਕੀਮਾਂ ਤੋਂ ਆਇਆ ਜੀ।
ਇਹ ਵਾਰੀ ਵਾਰੀ ਆਉਂਗੇ?
ਬਾਰੀ ਬਾਰੀ ਆਵਾਂਗੇ, ਜਿੰਨਾ ਚਿਰ ਸਾਨੂੰ ਹੱਕ ਨਹੀਂ ਮਿਲਦਾ ਅਸੀਂ ਆਵਾਂਗੇ। ਅਸੀਂ ਆਪਣੇ ਹੱਕ ਤੇ ਲੜਾਂਗੇ, ਹਰ ਹਾਲੀ ਲੜਾਂਗੇ, ਸਾਨੂੰ ਕਿਸੇ ਦਾ ਕੋਈ ਉਹ ਨਹੀਂ ਹੈਗਾ।
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਬੱਸਾਂ ਦੇ ਵਿੱਚ ਬਿਠਾਇਆ ਜਾ ਰਿਹਾ ਤਾਂ ਤਾਂ
ਜਿੰਦਾਬਾਦ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿੰਦਾਬਾਦ,
ਜਿੰਦਾਬਾਦ
ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ,
ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ
ਜਿੰਦਾਬਾਦ ਜਿੰਦਾਬਾਦ।
ਕਿਹੜੇ ਪਿੰਡ ਤੋਂ ਕੀ ਕਰ
ਹੇੜੀ ਕੇ ਪਿੰਡ ਦਾ, ਹੇੜੀ ਕੇ ਜ਼ਮੀਨ ਵਾ ਵਾਸਤੇ ਜੀ।
ਕੀ ਕਰਨ ਆਏ ਸੀ ਜੀ ਇੱਥੇ? ਅਰੈਸਟ ਕਰ ਲਿਆ, ਗ੍ਰਿਫਤਾਰ ਕਰ ਲਿਆ।
ਗ੍ਰਿਫਤਾਰ ਕਰ ਲਿਆ ਤੁਹਾਨੂੰ ਤਾਂ।
ਤੇ ਕੋਈ ਗੱਲ ਨਹੀਂ ਜੀ, ਅਸੀਂ ਆਪੇ ਉਹ ਕਰਾਂਗੇ।
ਕੋਈ ਗੱਲ ਨਹੀਂ, ਕੋਈ ਨਾ, ਫੇਰ ਆਵਾਂਗੇ ਜੀ, ਅਸੀਂ ਆਵਾਂਗੇ ਜੀ, ਅਸੀਂ ਹਟਦੇ ਨਹੀਂ ਅਸੀਂ ਜੀ, ਆਵਾਂਗੇ ਜੀ ਅਸੀਂ ਜ਼ਮੀਨ ਦੇ ਵਿੱਚ।
ਹਾਂ ਆਵਾਂਗੇ, ਹਟਦੇ ਨਹੀਂ ਜੀ।
ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਉਧਰ ਵੀ ਤਸਵੀਰਾਂ ਮੈਂ ਦਿਖਾ ਦਿਆਂ ਕਿ ਖਿੱਚ ਖਿੱਚ ਕੇ ਬੱਸਾਂ 'ਚ ਬਿਠਾਇਆ ਜਾ ਰਿਹਾ ਹੈ। ਪੁਲਿਸ ਵੱਲੋਂ ਜਿਹੜੀ ਹੈ ਖਿੱਚ ਖਿੱਚ ਕੇ ਬੱਸਾਂ ਦੇ ਵਿੱਚ ਜਿਹੜਾ ਉਹ ਬਿਠਾਇਆ ਜਾ ਰਿਹਾ ਹੈ। ਕੈਮਰਾ ਮੈਨੂੰ ਕਹੂੰਗਾ ਕਿ ਤਸਵੀਰਾਂ ਦਿਖਾਉਣ ਕਿ ਔਰਤਾਂ ਨੂੰ ਖਿੱਚ ਖਿੱਚ ਕੇ ਬੱਸਾਂ 'ਚ ਬਿਠਾਇਆ ਜਾ ਰਿਹਾ ਹੈ। ਰਾਜੇ ਦੀ ਜ਼ਮੀਨ ਤੇ ਕਬਜ਼ਾ ਲੈਣ ਆਏ ਸੀ ਇਹ ਲੋਕ, ਇਹ ਮਜ਼ਦੂਰ। ਇਹ ਰਾਜੇ ਦੀ ਜ਼ਮੀਨ ਕਹਿੰਦੇ ਬਹੁਤ ਚਿਰ ਹੋ ਗਿਆ ਸਾਨੂੰ ਗਾਲਾਂ ਲੈਂਦਿਆਂ ਨੂੰ, ਬਹੁਤ ਚਿਰ ਹੋ ਗਿਆ ਸਾਨੂੰ ਜ਼ੁਲਮ ਸਹਿੰਦਿਆਂ ਨੂੰ, ਇੱਕ ਸ਼ਲਗਮ ਤੱਕ ਪੱਟਣ ਨਹੀਂ ਦਿੰਦਾ ਕੋਈ ਆਪਣੀ ਵੱਟ ਤੋਂ, ਤੇ ਅਸੀਂ ਵੀ ਅਸੀਂ ਜ਼ਮੀਨਾਂ ਦੇ ਮਾਲਕ ਜਿਹੜਾ ਉਹ ਬਣਨਾ ਹੈ, ਜ਼ਮੀਨਾਂ ਦੇ ਮਾਲਕ ਬਣਨਾ ਹੈ।
ਜੋ ਮਹਿਲਾ ਆਗੂ ਸੀ, ਮਹਿਲਾ ਆਗੂਆਂ ਨੂੰ ਜਿਹੜਾ ਹੈਗਾ ਉਹ
ਤਾਂ
ਆਪਦਾ ਹੱਕ ਲੈ ਕੇ ਜਾਵਾਂਗੇ, ਲੈ ਕੇ ਜਾਵਾਂਗੇ ਆਪਦਾ ਹੱਕ। ਅਸੀਂ ਵੀ ਇੱਥੇ ਜੰਮਿਆ ਇਹ ਧਰਤੀ ਤੇ, ਸਾਡੀ ਵੀ ਮਾਂ ਇਹ ਧਰਤੀ, ਸਾਡੀ ਵੀ ਮਾਂ ਇਹ ਧਰਤੀ। ਸਾਨੂੰ ਕਾਹ ਤੋਂ ਰੋਕ ਰਹੇ ਨੇ? ਕੀ ਗੱਲ? ਸਾਥੋਂ ਤਾਂ ਸਾਡੇ ਮੂਹਰੇ ਜੱਟ ਨੰਗੇ ਹੋ ਕੇ ਖੜ ਜਾਂਦੇ ਨੇ। ਸਾਨੂੰ ਜ਼ਮੀਨਾਂ ਨਹੀਂ ਚਾਹੀਦੀਆਂ ਹੈਂ, ਸਾਨੂੰ ਹਿੱਸੇ ਨਹੀਂ ਚਾਹੀਦੇ। ਅਸੀਂ ਕ- ਵੱਟਾਂ ਤੇ ਜਾਂਦੇ ਜੱਟਾਂ ਦੇ, ਸਾਨੂੰ ਕੀ ਕੀ ਕੁਛ ਬੋਲਦੇ ਨੇ। ਸਾਗ ਤੋੜ ਲੈਂਦੇ, ਉਹ ਵੀ ਖੋਹ ਲੈਂਦੇ ਨੇ।
ਮਤਲਬ ਬਰਾਬਰ ਦੇ ਹੱਕ ਲੈਣੇ ਆ।
ਹੱਕ ਹੈ ਬਰਾਬਰ ਸਾਡਾ ਜ਼ਿਮੀਦਾਰ ਹੈ ਨਾ, ਜਮੀ ਨਹੀਂ ਲੱਗਦਾ,
ਡਰਦੀਆਂ ਡਰਦੀਆਂ ਨਹੀਂ ਤੁਸੀਂ? ਡਰ ਡਰ ਨਹੀਂ ਲੱਗਦਾ?
ਕਿਸੇ ਤੋਂ ਅਸੀਂ
ਨਹੀਂ ਲੱਗਦਾ ਡਰ। ਮਾਰ ਦੇਣ ਜਿੱਥੇ ਲਿਜਾ ਕੇ ਮਾਰਨਾ ਸੀ, ਮਰਨ ਨੂੰ ਤਿਆਰ ਹੈ, ਮਾਰ ਦੇਣ। ਇਹ ਸਾਡੇ
ਲੋਕ ਜਿੰਦਾਬਾਦ,
ਹਾਂ, ਸਾਡਾ ਅਸੀਂ ਆਪਦਾ ਹੱਕ ਸਾਨੂੰ ਚਾਹੀਦਾ ਨਹੀਂ ਹੈਂ? ਅਸੀਂ ਸਾਡੇ ਭੁੱਖੇ ਤੇ ਹੈ ਜਵਾਕ ਫਿਰਦੇ ਨੇ,
ਜਿੰਦਾਬਾਦ।
ਭੁੱਖੇ ਤੇ ਹੈ ਨਹੀਂ ਫਿਰਦੇ ਜਵਾਕ ਸਾਡੇ ਹੈਂ। ਉਹੀ ਤਾਂ ਗੱਲ ਹੈ, ਸਾਨੂੰ
ਠੀਕ ਹੈ ਤੋਂ ਕਿਲਾ ਹਕੀਮਾਂ ਤੇ
ਹੱਕ ਬਰਾਬਰ ਚਾਹੀਦਾ। ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਸਾਡਾ ਸਾਨੂੰ ਫੇਰ ਪਤਾ ਲੱਗੂ ਵੀ ਅਸੀਂ ਜੱਗ ਤੇ ਜਿਉਂਦੇ ਆ। ਅਸੀਂ ਅੱਜ ਮਰਿਆ ਬਰਾਬਰ ਆ, ਸਾਡੀ ਮਾਂ ਹੈ ਹੀ ਨਹੀਂ। ਜਦੋਂ ਸਾਡੇ ਕੋਲ ਕੋਈ ਹਿੱਸਾ ਨਹੀਂ, ਸਾਡੀ ਮਾਂ ਵੀ ਨਹੀਂ ਹੈਗੀ। ਸਾਡੀ ਉਹਦੇ ਮਾਂ ਸਾਡੇ ਹੱਥ ਚ ਆਊ ਜਿੱਦੇ ਸਾਨੂੰ ਹੱਕ ਮਿਲੂ, ਉਹਦੇ ਪਤਾ ਲੱਗੂ ਵੀ ਸਾਡੀ ਮਾਂ ਕਿਹੜੀ, ਉਹਦੇ ਪਤਾ ਲੱਗੂ ਵੀ ਸਾਡੀ ਮਾਂ ਕਿਹੜੀ ਆ।
ਲੈ ਲੈ ਜਾਣ ਦੇ, ਸ਼ੁਕਰ ਆ, ਲੈ ਜਾਣ ਜੇਲਾਂ 'ਚ, ਲੈ ਜਾਣ ਜੇਲਾਂ 'ਚ, ਰੋਟੀਆਂ ਖਾ ਲਾਂਗੇ।
ਮੁਰਦਾਬਾਦ! ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ!
ਆ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਮੁਰਦਾਬਾਦ ਦੇ ਨਾਰੇ, ਪੁਲਿਸ ਇੱਕ ਬੱਸ ਭਰ ਕੇ ਲੈ ਚੱਲੀ ਹੈ।
ਮੁਰਦਾਬਾਦ।
ਇਹ ਤਸਵੀਰਾਂ Sangrur ਦੀਆਂ ਨੇ, ਜਿੱਥੇ ਰਾਜੇ ਦੀ ਬੀੜ ਦੇ ਉੱਤੇ ਕਬਜ਼ਾ ਕਰਨ ਆਏ ਸੀ ਮਜ਼ਦੂਰ ਤੇ ਜਿਨ੍ਹਾਂ ਨੂੰ ਬੱਸ ਭਰ ਕੇ ਇੱਥੋਂ ਗ੍ਰਿਫਤਾਰ ਕਰਕੇ ਲਿਜਾਇਆ ਜਾ ਰਿਹਾ। ਇਹ ਅੱਜ ਪੰਜਾਬ, ਜੇ ਤੁਸੀਂ Sangrur ਆਓ ਤਾਂ Sangrur ਦੇ ਚੱਪੇ ਚੱਪੇ ਤੇ ਪੁਲਿਸ ਹੈ। ਪੰਦਰਾਂ ਤੋਂ ਵੀਹ ਕਿਲੋਮੀਟਰ Sangrur ਬਿਲਕੁਲ ਸੀਲ ਕੀਤਾ ਹੋਇਆ, ਬਿਲਕੁਲ ਬੰਦ ਕੀਤਾ ਹੋਇਆ। ਇਹ ਤਸਵੀਰ Sangrur ਦੀ ਹੈ, ਜਿੱਥੇ ਮਜ਼ਦੂਰ ਰਾਜੇ ਦੀ ਜ਼ਮੀਨ ਤੇ ਇਹ ਕਹਿ ਕੇ ਕਬਜ਼ਾ ਲੈਣਾ ਹੈ ਕਿ ਬਹੁਤ ਚਿਰ ਹੋ ਗਿਆ ਸਾਨੂੰ ਘਾਹ ਖੋਦਿਆਂ ਨੂੰ, ਸਾਡੀ ਵੀ ਇੱਕ ਜ਼ਮੀਨ ਹੋਣੀ ਚਾਹੀਦੀ ਹੈ। ਜੇ ਜ਼ਮੀਨ ਮਾਂ ਹੈ ਤਾਂ ਫਿਰ ਉਹ ਕਿਸੇ ਇੱਕ ਦੀ ਨਹੀਂ ਹੋਣੀ ਚਾਹੀਦੀ, ਉਹ ਸਭ ਦੀ ਹੋਣੀ ਚਾਹੀਦੀ ਹੈ। ਤਾਂ ਉਹ ਤਹਿਤ ਇਹ ਵੱਡੀ ਇੱਕ ਜੇ ਕਹਿ ਲਈਏ ਕਿ ਵੱਡਾ ਬਦਲਾਅ ਹੈ ਕਿ ਮਜ਼ਦੂਰ ਜ਼ਮੀਨਾਂ ਤੇ ਆਪਣਾ ਹੱਕ ਜਿਹੜਾ ਉਹ ਸਮਝਣ ਲੱਗ ਗਏ ਨੇ। ਰਾਜੇ ਦੀ ਜ਼ਮੀਨ ਤੇ ਵੱਖ-ਵੱਖ ਪਰਿਵਾਰਾਂ ਦਾ ਕਬਜ਼ਾ, ਚਾਹੇ ਉਹ ਮਜੀਠੀਆ ਪਰਿਵਾਰ ਹੋਵੇ, ਚਾਹੇ ਉਹ ਹੋਰ ਪਰਿਵਾਰ ਹੋਣ, ਉਹਨਾਂ ਦੇ ਰਿਸ਼ਤੇਦਾਰਾਂ ਦਾ ਇਸ ਜ਼ਮੀਨ ਤੇ ਕਬਜ਼ਾ। ਤਾਂ ਹੁਣ ਮਜ਼ਦੂਰ ਕਹਿੰਦੇ ਕਿ ਇਸ ਜ਼ਮੀਨ ਨੂੰ ਇੱਥੇ ਕਬਜ਼ਾ ਕਰਕੇ ਇੱਥੇ ਬੇਗਮਪੁਰਾ ਵਸਾਉਣਾ, ਜਿੱਥੇ ਇੱਕ ਵੱਖਰੀ ਮਿਸਾਲ, ਜਿੱਥੇ ਬੇਜ਼ਮੀਨੇ ਕਿਸਾਨ, ਬੇਜ਼ਮੀਨੇ ਮਜ਼ਦੂਰ, ਉਹਨਾਂ ਸਾਰਿਆਂ ਦਾ ਉੱਥੇ ਰਾਜ ਹੋਵੇਗਾ। ਤੇ ਉੱਥੇ ਕਬਜ਼ਾ ਕਰਨ ਲਈ ਨੌ ਸੌ ਸਤਾਈ ਏਕੜ ਤੇ ਪਹੁੰਚੇ ਆ, ਵੱਖ-ਵੱਖ ਜਗ੍ਹਾ ਗ੍ਰਿਫਤਾਰ ਕੀਤਾ ਗਿਆ। ਇੱਥੋਂ ਵੀ ਦੋ ਜਿਹੜੇ ਆ ਛੋਟੇ ਕੈਂਟਰ ਆ ਜਿਹੜੇ ਉਹ ਗ੍ਰਿਫਤਾਰ ਕਰਕੇ ਇੱਕ ਬੱਸ ਭਰ ਕੇ ਲਿਜਾਇਆ ਗਿਆ। ਤਾਂ ਇਹ ਤਸਵੀਰਾਂ Sangrur ਦੀਆਂ ਨੇ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਔਰਤਾਂ ਇਹ ਦਾਅਵਾ ਠੋਕ ਰਹੀਆਂ ਨੇ ਕਿ ਬਹੁਤ ਚਿਰ ਹੋ ਗਿਆ ਅਸੀਂ ਇਹ ਚੀਜ਼ਾਂ ਨੂੰ ਸਹਿੰਦਿਆਂ, ਪਰ ਹੁਣ ਨਹੀਂ ਸਹਿਣਾ, ਨਹੀਂ ਬਰਦਾਸ਼ਤ ਕਰਨਾ ਤੇ ਇਹਦੇ ਲਈ ਅਸੀਂ ਲੜਾਂਗੇ, ਜੇਲ੍ਹਾਂ ਜਾਵਾਂਗੇ, ਮਰਾਂਗੇ, ਹਰ ਇੱਕ ਹੀਲਾ ਕਰਾਂਗੇ। ਮਰੇ ਅਸੀਂ ਘਰੇ ਵੀ ਹਾਂ ਤੇ ਇੱਥੇ ਲੜ ਕੇ ਮਰ ਜਾਂਗੇ, ਸਾਨੂੰ ਇਹਦੇ 'ਚ ਕੋਈ ਫਰਕ ਨਹੀਂ।